ਦੇ ਕੇ ਵੱਡੇ ਮਾਨ ਸਨਮਾਨ ਇਸ ਬੈਸਟ ਮੈਚ ਦੇ ਬੈਸਟ ਖਿਡਾਰਨ ਨਾਲ ਜਿਹੜਾ।
ਤਰਨ ਗਰਗ ਦੇ ਵੱਲੋਂ ਦੋ ਪ੍ਰੈਸਾਂ ਤੇ ਦੋ ਕੱਲ੍ਹ ਫਰਾਟੇ ਪੱਖੇ ਦਿੱਤੇ ਗਏ ਸਨ ਮੇਰੇ ਵੀਰੋ। ਬਹੁਤ ਵੱਡੇ ਮੈਚ ਜਿਹੜੇ ਕੱਲ੍ਹ ਵੀ ਖੇਡੇ ਗਏ 47 ਤੇ 57 ਕਿਲੋ ਭਾਰ ਵਰਗ ਦੇ। ਅੱਜ ਪ੍ਰੈਸਾਂ ਦੀ ਗੱਲ ਹੋਣੀ ਹੈ। ਲਓ ਖੇਡ ਮੈਦਾਨ 'ਚ ਪਾਈ ਹੋਈ ਰੇਡ। ਆਓ ਇੱਕ ਪਾਸੇ ਫਸਵੀਂ ਟੱਕਰ, ਪਰ ਸਾਹਮਣੇ ਨੰਬਰ ਜਿਹੜਾ।
ਇਹ ਤਾੜੀਆਂ ਮਾਰ ਦਿਓ ਇਸ ਬੱਚੀ ਲਈ।
ਹਾਂ।
ਇਹ ਆ ਪੰਜਾਬ ਦੀ ਸ਼ੇਰ ਬੱਚੀ, ਜਿਹਨੇ ਜੱਫਾ ਲਾਇਆ ਤੇ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਟੀਮਾਂ ਰੋੜੀ ਤੇ ਬਾਂਡੀ ਪਿੰਡਾਂ ਦੇ ਮੁੰਡੇ ਗਰਾਊਂਡ 'ਚ ਆ ਜਾਣ। ਰੋੜੀ ਤੇ ਬਾਂਡੀ ਦੀਆਂ ਟੀਮਾਂ ਬਾਈ ਕਿਉਂ ਨਹੀਂ ਗਰਾਊਂਡ 'ਚ ਆ ਰਹੀਆਂ? ਇੱਕ ਦੋ ਪੁਆਇੰਟ ਇਸ ਮੈਚ ਦੇ ਬਾਕੀ ਹੈ। ਰੋੜੀ ਤੇ ਬਾਂਡੀ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਣ। ਲਓ ਸਾਹਮਣੇ ਕਬੱਡੀ ਪੈ ਗਈ ਹੈ, ਚਾਰ ਖਿਡਾਰਨਾਂ ਤਿਆਰ ਹੈ। ਮਾਝੇ ਦੀ ਧਰਤੀ ਹੈ, ਮਾਝਾ ਮਾਲਵਾ ਪੁਆਧ ਦੀ ਗੱਲ ਹੁੰਦੀ ਹੈ। ਅੱਜ ਸੇਖੂ ਪਿੰਡ ਵਿੱਚ ਲੱਗੀ ਹੋਈ ਰੌਣਕ ਹੈ। ਇਹ ਕਹਿੰਦੇ ਵੀ ਬੱਚੀਆਂ ਦਾ ਮੈਚ ਹੈ। ਮਾਝੇ ਤੇ ਮਾਲਵੇ ਦੀਆਂ ਸ਼ੇਰ ਬੱਚੀਆਂ ਅੱਜ ਸੇਖੂ ਦੇ ਗਰਾਊਂਡ 'ਚ ਜ਼ੋਰ ਵਿਖਾ ਰਹੀਆਂ। ਲਓ ਸਾਹਮਣੇ ਪਈ ਹੋਈ ਪੁੱਠੀ ਤੇ ਨੰਬਰ ਜਿਹੜਾ ਹੈ ਜਾਫੀਆਂ ਦਾ, ਪੁਆਇੰਟ ਮਾਝੇ ਦੀ ਟੀਮ ਦਾ, ਰੋੜੀ ਤੇ ਬਾਂਡੀ।
ਬਾਈ ਰਾਣਾ ਸੁਖਲੱਦੀ ਤੋਂ ਆਇਆ, ਬਹੁਤ ਵੱਡੇ ਮਾਣ ਇਹਨਾਂ ਬੋਲਾਂ ਦੇ ਕਰ ਗਿਆ। ਕਹਿੰਦਾ ਵੀ ਬਹੁਤ ਸੋਹਣਾ ਕਬੱਡੀ ਦਾ ਕੱਪ ਜਿਹੜਾ ਸੁਖਲੱਦੀ ਦੀ ਧਰਤੀ ਦੇ ਉੱਤੇ ਕਰਵਾਇਆ ਜਾਵੇਗਾ। ਸ਼ਿਵਰਾਜ ਵੀ ਆਇਆ, ਰਾਣੇ ਸੁਖਲੱਦੀ ਵਾਲੇ ਦਾ ਧੰਨਵਾਦ ਹੈ। ਲక్ష్ਮੀ ਕੌਰ ਨਾਮ ਆ ਤੇ ਸੇਖੂ ਪਿੰਡ ਆ। ਕਬੱਡੀ ਪਾ ਦਿੱਤੀ ਖੇਡ ਮੈਦਾਨ ਵਿੱਚ, ਆਹ ਟੱਕਰ ਸਿਰੇ ਦੀ, ਔਰ ਪੁਆਇੰਟ ਇਸ ਵੇਲੇ
ਰੇਡਰ ਦਾ ਮੈਚ ਸਮਾਪਤ। ਮਾਝੇ ਦੀ ਟੀਮ ਦੇ 20.5 ਨੰਬਰ ਹੈ ਤੇ 14 ਨੰਬਰ ਜਿਹੜੇ ਆ ਉਹ ਮਾਲਵੇ ਦੀ ਟੀਮ ਦੇ ਆ।
ਦੋਨੋਂ ਟੀਮਾਂ ਆਪਣਾ ਪ੍ਰਾਈਜ਼
ਪ੍ਰਾਈਜ਼ ਲੈ ਲੈਣ। ਅੱਜ ਦੇ ਇਸ ਮੈਚ ਵਿੱਚੋਂ ਬੈਸਟ ਰੇਡਰ ਲక్ష్ਮੀ ਸੇਖੂ ਤੇ ਬੈਸਟ ਸਟਾਪਰ ਚੰਨੋ ਮਾਝਾ, ਦੋਨੇ ਟੀਮਾਂ 500-500 ਮੇਰੇ ਤੋਂ ਔਰ ਬਾਕੀ ਪੈਸੇ ਜਿਹੜੇ ਉਹ ਸ਼ਮਸ਼ੇਰ ਤੋਂ ਪ੍ਰਾਪਤ ਕਰ ਲਓ ਜੀ। ਆ ਲਓ ਜੀ ਤੁਹਾਡੇ ਪੈਸੇ।
ਆਓ ਜੀ, ਕਿਰਪਾ ਕਰਕੇ ਟੀਮਾਂ ਇੱਥੇ ਆ ਕੇ ਸਨਮਾਨ ਲੈ ਲੈਣ ਜੀ।
ਦੋਨੇ ਟੀਮਾਂ ਦਾ ਮਾਨ ਸਨਮਾਨ ਲੈ ਲੈਣਾ। ਬੈਸਟ ਜਾਫੀ।
ਗੁਰਦੁਆਰਾ ਚਰਨਸਰ ਸਾਹਿਬ ਵੱਲੋਂ ਦੋਨੋਂ ਟੀਮਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਉਹ ਕੀਤਾ ਜਾਵੇਗਾ।
ਚੰਨੋ ਤੇ ਬੈਸਟ ਰੇਡਰ ਲక్ష్ਮੀ ਸੇਖੂ, ਇਹ ਜਿਹੜੇ ਖਿਡਾਰੀ ਆਪਦੇ ਬੱਚੇ।